ਹਾਏ ਮੇਰੇ ਰੱਬਾ, ਮੇਰੀਆਂ ਆਵਾਜ਼ਾਂ ਤੁਹਾਨੂੰ ਨਹੀਂ ਸੁਣਦੀਆਂ?
ਕੀ ਹੋ ਗਿਆ ਹੁਣ?
ਉਹ ਮੇਰੀਆਂ ਚਾਦਰਾਂ ਲੈ ਕੇ ਗਾਂਹ ਹੋਇਆ ਈ ਓ।
ਹੈਂ, ਚਾਦਰਾਂ?
ਹੈਂ? ਆਹੋ, ਮੈਂ ਬਿਜ਼ਨਸ ਸ਼ੁਰੂ ਕੀਤਾ ਸੀ ਮਹਾਂ ਜੇ ਮੇਰਾ ਬਿਜ਼ਨਸ ਖਰਾਬ ਕਰਤਾ ਉਹਨੇ।
ਐਡਾ ਕੁੱਤਾ ਮੁੰਡਾ ਹੀ, ਦੱਸ ਇਹਨੂੰ ਮੈਂ 50 ਵਾਰੀ ਸਮਝਾਇਆ, ਦਬਕੇ ਵੀ ਮਾਰੇ ਕਿ ਬੰਦਾ ਬਣ ਜਾ, ਬੰਦਾ ਬਣ ਜਾ। ਅੱਗੋਂ ਉਹਨੇ ਅਰਜੂ ਕੀ ਕਹੀ ਵੇਚ ਆਇਆ, ਹੁਣ ਘਰ ਨੂੰ ਹੱਥ ਲਾ ਲਿਆ ਇਹਨੇ।
ਹਾਏ, ਔਂਤਰੇ ਨੇ ਅਜੇ ਪਤਾ ਨਹੀਂ ਕੀ ਕੀ ਵੇਚਣਾ ਜੇ, ਬਚ ਜੋ ਤੁਸੀਂ ਕਿਤੇ, ਤੁਹਾਨੂੰ ਨਾ ਵੇਚ ਆਵੇ।
ਬੜਾ ਦੁਖੀ ਕੀਤਾ ਲੈ ਪੀ ਨੇ।
ਮੈਂ ਨਾ ਉਹਦਾ ਫੋਨ ਆਉਣ ਡਿਆ ਭੈਣ ਦਾ, ਬਬਲੀ ਦਾ। ਮੈਂ ਗੱਲ ਕਰਨ ਡਿਆ ਵੀ ਮੈਂ ਹੁਣੇ ਤੈਨੂੰ ਫੋਟੋਆਂ ਪਾਉਣੀ ਆ।
ਅੱਛਾ,
ਤੇ ਉਹ ਲਾਗੋਂ ਦੀ ਖਿਸਕ ਗਿਆ, ਮੈਨੂੰ ਤੇ ਪਤਾ ਨੀ ਲੱਗਾ ਵੀ ਇਹ ਕਿਉਂ ਖਿਸਕਿਆ ਵਾ। ਦੋ ਚਾਦਰਾਂ ਹੀ ਉਂਤਰਾ 1500-1500 ਵਾਲੀਆਂ ਵੇਚ ਆਇਆ ਜੇ।
ਤੇ ਤੂੰ ਵੇਖਿਆ ਹੀ ਨਹੀਂ ਚਾਦਰਾਂ ਖੜਦੇ ਨੂੰ?
ਮੈਂ ਕਿੱਥੋਂ ਵੇਖਣਾ ਸੀ? ਅਮਲੀਆਂ ਨੂੰ ਤੇ ਬਸ ਖਾਣ ਦਾ ਜਰੀਆ ਚਾਹੀਦਾ।
ਤੈਨੂੰ ਮੈਂ 50 ਵਾਰੀ ਸਮਝਾਇਆ ਅੱਗੇ ਵੀ ਕਿ ਆਪਣੀਆਂ ਚੀਜ਼ਾਂ ਜਿਹੜੀਆਂ ਨੇ ਜਿੰਦਰੇ ਦੇ ਵਿੱਚ ਰੱਖਿਆ ਕਰ, ਚਾਬੀ ਨਾ ਰੱਖਿਆ ਕਰ ਆਪਣੀ।
ਉਹ ਬਾਬਾ, ਅੱਗੇ ਤੇ ਕਦੀ ਇਹੋ ਜਿਹਾ ਚਾਂਸ ਹੋਇਆ ਨਹੀਂ, ਤੇ ਪਹਿਲਾ ਚਾਂਸ ਹੁਣ ਹੱਥ ਲਾਤਾ ਉਹਨੇ।
ਮੈਂ ਤੁਹਾਨੂੰ ਅੱਗੇ ਵੀ ਤੁਹਾਨੂੰ ਦੱਸਿਆ ਕਿ ਅਰਜੂ ਦੀ ਕਹੀ ਵੇਚ ਆ ਤੇ ਆਪਣੇ ਚੀਜ਼ਾਂ ਦਾ ਸਮਾਨ ਦਾ ਧਿਆਨ ਆਪ ਰੱਖੋ। ਅਜੇ ਟੌਪਸ ਵੀ ਲਾ ਕੇ ਸਰਾਣੇ ਲਾਗੇ ਰੱਖ ਲੈਣੀ ਹੈ ਨਾ, ਕਿਸੇ ਦਿਨ ਇਹਨਾਂ ਨੂੰ ਹੱਥ ਫੇਰ ਦੇਣਾ ਉਹਨੇ।
ਹਾਏ, ਫੇਰ ਕੀ ਕਰਾਂਗੇ? ਇਹ ਤੇ ਕੰਮ ਬੜਾ ਖਰਾਬ ਹੋ ਗਿਆ ਵਾ, ਚੀਜ਼ਾਂ ਲਈ ਜਾਂਦਾ ਹੌਲੀ ਹੌਲੀ ਕਰਕੇ।
ਚੱਲ ਕੋਈ ਨਹੀਂ, ਆਉਂਦੀ ਨਾ ਮੰਮੀ ਤੇ ਮੰਮੀ ਨੇ ਵੀ ਕਰਕੇ ਨਾ ਗੱਲ, ਇਹਦਾ ਕੋਈ ਨਾ ਕੋਈ ਹੱਲ ਕਰਦੇ ਆ।
ਮੈਨੂੰ ਨਹੀਂ ਪਤਾ, ਹੱਲ ਹੁਣੇ ਹੋਣਾ ਚਾਹੀਦਾ, ਜਦੋਂ ਵੀ ਆਗਾ ਇਹਨੂੰ ਹੁਣ ਡੰਡਾ ਫੇਰਨਾ ਚਾਹੀਦਾ।
ਉਹ ਤਾਂ ਡੰਡਾ ਪਲੇਟ ਤੇ ਕਰੂੰਗਾ ਹੀ, ਪਰ ਕੋਈ ਇਹਦਾ ਪੱਕਾ ਸੋਲੂਸ਼ਨ ਕਰਨਾ ਪੈਣਾ ਕਿ ਨਹੀਂ?
ਹਾਏ,
ਕੁੱਟਿਆਂ ਕੀ ਹੋ ਜਾਣਾ ਉਹਨੂੰ, ਕੁੱਟੂਗਾ ਸਹੀ ਇੱਕ ਵਾਰੀ।
ਪਰ ਮੈਂ ਹੁਣ ਕੀ ਜਵਾਬ ਦਊਂਗੀ ਜਿਨ੍ਹਾਂ ਨੂੰ ਹੋਰਨਾਂ ਨੂੰ ਮੈਂ ਚਾਦਰਾਂ ਵਿਖਾਲੀਆਂ ਵਾ?
ਫਿਰ ਉਹਨਾਂ ਕੋਲ ਔਖੀ ਸੌਖੀ ਹੋ ਕੇ ਫੇਰ ਮੰਗਾ ਲਾ, ਆਰਡਰ ਕਰ ਲਾ ਉਹਨਾਂ ਨਵੀਆਂ ਮੰਗਾ ਲਾ, ਹੋਰ ਕੀ ਹੈ।
ਉਹਨਾਂ ਕੋਲ ਤਾਂ ਮੈਂ ਪਹਿਲਾਂ 3000 ਰੁਪਏ ਨੂੰ ਥੁੱਕ ਲਾਇਆ ਵਾ ਤੇ ਉਹਨਾਂ ਨੇ ਤੇ ਪਹਿਲਾਂ ਮੈਨੂੰ ਪੈਸੇ ਦੇ ਦਿੱਤੇ ਸੀ।
ਚੱਲ ਕੋਈ ਨਹੀਂ, ਮੈਂ ਪੁੱਛਦਾ ਵਾਂ। ਹੁਣ ਇਹਦੇ ਖਾਵਣ ਲੱਗਾ ਸਾਰੇ ਖੋ ਵੇਨਾ ਤਲਾਸ਼ੀ ਲੂਸ਼ੀ ਲੈਣਾ, ਉਹਦੇ ਕੋਲ ਨਿਕਲ ਹੀ ਆਵੇ ਕੋਹ ਦੇ ਕੋਲੋਂ।
ਹਾਏ, ਮੈਂ ਤੇ ਮੀਨੂ ਨੂੰ ਦੱਸਿਆ ਵੇ ਮੇਰੀਆਂ ਚਾਦਰਾਂ ਅੰਤਰਾ ਲੈ ਗਿਆ ਈ ਉਹ। ਕਿੰਨੀਆਂ ਚਾਦਰਾਂ ਸੀ ਉੱਥੇ, ਦੋ ਘਟ ਗਿਆ, ਮੇਰਾ ਤੇ ਨਾਲੇ ਕਲੇਜਾ ਨਿਕਲ ਗਿਆ।
ਨਹੀਂ ਤੇ ਮੈਨੂੰ ਵੀ ਚੰਗਾ ਭਲਾ ਪਤਾ ਕਿ ਅਮਲੀ ਸ਼ਮਲੀ ਹੈਗਾ ਵਾ, ਤੇ ਬੰਦਾ ਆਪਣੀਆਂ ਚੀਜ਼ਾਂ ਦਾ ਸਾਰੇ ਜਣੇ ਧਿਆਨ ਰੱਖਿਆ ਕਰੋ। ਤਾਂ ਮੈਂ ਸਾਰਿਆਂ ਨੂੰ ਕਿਹਾ ਵਾ ਵਾਰੀ ਵਾਰੀ ਸਿਰ।
ਉਹ ਮੀਨੂ ਦਾ ਤਾਂ ਦਿਮਾਗ ਮੋਟਾ, ਕੁੜੀਆਂ ਕੁੜੀਆਂ ਤੁਹਾਨੂੰ ਪਤਾ ਕਿੰਨਾ ਕੁ ਧਿਆਨ ਦਿੰਦੀਆਂ ਵਾ, ਜ਼ਿੰਮੇਵਾਰੀਆਂ ਤੇ ਸਾਨੂੰ ਪਈਆਂ। ਨਖੱਤਾ ਅੱਧਾ ਆਟਾ ਖਾ ਗਿਆ, ਮੈਂ ਪਤਾ ਨੀ ਕਿਉਂ ਅੱਧਾ ਆਟਾ ਖਾ ਗਿਆ ਵਾ।
ਤੇ ਜੋ ਨਸ਼ਾ ਕਰੀ ਜਾਵੇ ਉਹਨੂੰ ਕਿਹੜੀ ਕੋਈ ਸੁੱਧ ਬੁੱਧ ਵਾ, ਕੀ ਖਾਂਦਾ ਕੀ ਪੀਂਦਾ ਉਹ।
ਹਾਏ ਰੱਬਾ।
ਆ ਮੈਂ ਤੁਹਾਨੂੰ ਤੂੰ ਇੱਧਰ ਕੀ ਕਰਦਾ ਵਾਂ? ਮੈਂ ਟੋਕੇ ਦੀਆਂ ਸਾਰੀਆਂ ਚੀਜ਼ਾਂ ਵੇਖ ਕੇ ਜਾਂਦਾ ਵਾਂ ਇੰਜਣ ਦੀਆਂ, ਕਿਤੇ ਕੰਜਰ ਛੁਰੀਆਂ ਛਰੀ ਤੇ ਨਹੀਂ ਵੇਚ ਗਿਆ। ਇਹਦੇ ਕੋਲ ਇਹ ਵੀ ਸੱਚ ਵਾ, ਚਾਬੀਆਂ ਦਾ ਡੱਬਾ ਮੈਂ ਲੁਕਾ ਕੇ ਰੱਖਿਆ ਵਾ ਅੰਦਰ।
ਨਾਲ ਜੇ ਉਂਤਰਾ ਚਾਹ ਪੀਣ ਲੱਗਦਾ ਤੇ ਚਾਹ ਹੀ ਪੀ ਜਾਂਦਾ, ਚਾਹ ਹੀ ਪੀ ਜਾਂਦਾ। ਮੈਂ ਕਿਹਾ ਆਪੇ ਹਟ ਹੁਟ ਜਾਊਗਾ, ਮੈਨੂੰ ਕੀ ਪਤਾ ਇਹਨੇ ਤੇ ਦੂਜੇ ਪਾਸੇ ਸੰਨ ਲਾਤੀ ਆ।
ਚੱਲ ਕੋਈ ਨਹੀਂ, ਆਉਂਦੀ ਨਾ ਮੰਮੀ ਫਿਰ ਇਹਦੀਆਂ ਲੱਤਾਂ ਬਾਹਾਂ ਤੋੜਦੇ ਆ, ਇਹਨੂੰ ਪਾਉਣਾ ਪੱਕਾ ਹੀ ਮੰਜੀ ਤੇ, ਐਦਾਂ ਨਹੀਂ ਸੂਤਰ ਆਉਣਾ। ਉਹ 10-20 ਹਜ਼ਾਰ ਲਾ ਲਾਂਗੇ ਇਹਦੇ ਉੱਤੇ ਇੱਕ ਵਾਰੀ।
ਹਾਏ ਹਾਏ, ਉਹ ਕੋ ਸਰੋਂ ਨੂੰ ਵੀ ਸੰਨ ਲੱਗ ਗਈ ਜੇ।
ਉਹ ਕੋ ਕਿੰਨੇ ਬੱਬੂ ਕੁੱਤੇ ਪੈ ਗਏ ਆ।
ਓਏ ਆਹੋ, ਉਹੀ ਵੇਖਣਾ, ਸਪਰੇਅ ਚੱਲਿਆ ਲੈਣ, ਉਹ ਮਾਰਦੇ ਮਾੜੀ ਮੋਟੀ ਉੱਤੇ।
ਹਾਏ, ਇਹਦੇ ਘਰਾਂ ਨੂੰ ਤੁਰ ਪੈਣੇ ਐ ਨੂੰ।
ਉਹ ਲਿਆ ਕੇ ਸਪਰੇਅ ਮਾਰ ਦਿੰਦਾ ਵਾ, ਮਰ ਜਾਣੇ ਉਹਦੇ ਨਾਲ।
ਇੱਕ ਔਂਤਰੇ ਉਹਨੇ ਸੰਨ ਲਾਈ ਤੇ ਇੱਕ ਇਹਨਾਂ ਨੇ ਸੰਨ ਲਾਤੀ ਹੁਣ।
ਚੱਲ ਕੋਈ ਨਹੀਂ, ਮੈਂ ਤਾਂ ਅੱਗੇ ਸੋਚਿਆ ਨਾ, ਮੈਂ ਹੁਣ ਸਾਗ ਸੁਗ ਹੋਇਆ ਵਾ ਤੇ ਮੇਰਾ ਯਾਰ ਦੋਸਤ ਸੀ ਬਾਹਰੋਂ, ਉਹਨੇ ਆਉਣਾ ਸੀ ਤੇ ਮੈਨੂੰ ਕਹਿੰਦਾ ਮੈਂ ਸਾਗ ਖਾਣਾ ਤੇ ਜਵਾਰ ਦੀਆਂ ਰੋਟੀਆਂ। ਮੈਂ ਕੋਈ ਨਹੀਂ ਆ ਜੀ, ਹੈਗਾ ਸਾਗ।
ਆਹੋ, ਹੋਰ ਵੀ ਕਿਸੇ ਨੂੰ ਸੱਦ ਲਓ ਫੋਨ ਕਰਕੇ।
ਉਹ ਯਾਰ ਮੀਆਂ ਬੀਵੀ ਹੈਗੇ ਜਰਮਨ ਤੋਂ, ਉਹਨਾਂ ਨੇ ਆਉਣਾ ਵਾ ਤੇ ਮੈਂ ਕੋਈ ਨਹੀਂ ਆ ਜੀ, ਉਦੋਂ ਹੀ ਤੋੜਨਾ ਇਹਨੂੰ, ਹੁਣ ਪਹਿਲਾਂ ਨਾ ਤੋੜਦੀਆਂ ਰਿਓ।
ਆਹੋ, ਤੇ ਵਿੱਚ ਭੱਬੂ ਕੁੱਤੇ ਭਾਏ ਰਿੱਝ ਜਾਣ।
ਉਹ ਨਹੀਂ, ਮੈਂ ਤਾਂ ਲੱਗਾ ਸਪਰੇਅ ਕਰਨ ਕਿ ਉਹਨੇ 3-4 ਦਿਨ ਹਟ ਕੇ ਆਉਣਾ ਵਾ। ਉਦੋਂ ਨੂੰ ਉਦਾਂ ਤੇ ਬੰਬੀ ਤੇ ਆਪਣੇ ਬਰਸਨ 'ਚ ਵੀ ਹੋ ਜਾਣਾ ਵਾ ਸਾਗ, ਪਰ ਮੈਂ ਤੇ ਘਰੋਂ ਤੋੜ ਕੇ ਇਹ ਵਧੀਆ ਮੋਟੀ ਗੰਦਲ ਵਾ।
ਮੇਰੀ ਗੱਲ ਸੁਣ, ਏਦਾਂ ਦੇ ਵਾਅਦੇ ਨਾ ਕਰਿਆ ਕਰੋ, ਸਾਗ ਬੜਾ ਔਖਾ ਬਣਦਾ ਵਾ।
ਉਹ ਕੁਛ ਨਹੀਂ ਹੁੰਦਾ ਯਾਰ, ਚੱਲ ਚੱਲੀਏ ਵੇ।
ਐਵੇਂ ਹੀ। ਜਾਓ, ਪਹਿਲਾਂ ਮੇਰਾ ਹੱਲ ਕਰੋ।
ਕਰਦਾ ਕਰਦਾ ਤੇਰਾ ਵੀ ਹੱਲ ਹੁਣ।
ਚੱਲ ਬਲਜੀਤ, ਆਪਣੇ ਗੁਰਮੀਤ, ਸਾਨੂੰ ਟਾਈਮ ਨਾਲ ਹੀ ਮਿਲ ਗਿਆ ਵਾ ਆਟੋ, ਤਾਂ ਅਸੀਂ ਟਾਈਮ ਨਾਲ ਆ ਗਏ।
ਮੇਰੀ ਗੱਲ ਸੁਣ ਮੰਮੀ, ਪੰਨੀ ਮੰਮੀ ਕੋਈ ਰਹਿ ਗਈ ਓ।
ਹਾਂ, ਤੇ ਤੈਨੂੰ ਮੈਂ ਤਿੰਨ ਚਾਰ ਵਾਰੀ ਕਿਹਾ ਵੀ ਫੜ ਲਾ ਹੱਥ 'ਚ ਫੜ ਲਾ, ਤੈਨੂੰ ਆਉਣ ਲੱਗਿਆ ਅੱਗੇ ਚੇਤਾ ਭੁੱਲ ਜਾਣਾ ਸੀ।
ਚੱਲ ਕੋਈ ਨੀ ਮੰਮੀ, ਸ਼ੋਲ ਸ਼ਾਲ ਹੀ ਆਪਣੇ ਉਹਦੇ 'ਚ।
ਆਹ ਤੇ ਸ਼ੌਲ ਹੋਣੀ ਲੈਣੇ ਸੀ ਸਿਆਲ ਵਿੱਚ।
ਕੋਈ ਨੀ, ਕੋਈ ਨਾ ਕੋਈ ਆਏਗਾ ਤੇ ਫਿਰ ਆਏ।
ਬਲਜੀਤ ਬੈਠੀ ਆ?
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਨੀ ਤੇ ਕੀ ਗੱਲ ਆ?
ਨਹੀਂ, ਮੈਂ ਠੀਕ ਆ।
ਕੀ ਹੋਇਆ ਵਾ? ਤੂੰ ਕੋਈ ਨਾ ਮੂੰਹ ਥਾਂ ਸੁੱਟਿਆ, ਕੀ ਗੱਲ ਹੋਈ?
ਮੰਮੀ, ਕੀ ਦੱਸਾਂ ਮੈਂ, ਆ ਤੇਰੇ ਮੁੰਡੇ ਨੇ ਮੇਰੀਆਂ ਚਾਦਰਾਂ ਵੇਚ ਲਈਆਂ ਈ ਓ।
ਹਾਂ, ਹਾਂ ਹਾਏ, ਹੁਣ ਚਾਦਰਾਂ ਵੇਚਣ ਲੱਗ ਪਿਆ ਵਾ?
ਹੋਰ।
ਉਹ ਕਿੱਥੇ ਰੱਖੀਆਂ ਸੀ ਤੂੰ?
ਉੱਥੇ ਤੇ ਪਈਆਂ ਦੂਜੇ ਕਮਰੇ 'ਚ। ਔਂਤਰੇ ਦੀ ਖਰੇ ਕਿੱਥੋਂ ਨਜ਼ਰ ਪੈ ਗਈ ਤੇ ਵੇਚੀਆਂ ਵੀ ਉਹ ਜਿਹੜੀਆਂ ਸਭ ਤੋਂ ਮਹਿੰਗੀਆਂ ਸੀ।
ਹਾਏ ਨੀ, ਇਹਨੂੰ ਬਿਮਾਰੀ ਪੈ ਜੇ। ਅੱਗੇ ਤਾਂ ਬਾਹਰੋਂ ਚੀਜ਼ਾਂ ਵੇਚਦਾ ਸੀ ਕਿ ਉਹ ਪੈਸੇ ਪਤਾ ਨੀ ਕਿੱਥੋਂ ਲੈਂਦਾ ਕਿੱਥੋਂ ਨਹੀਂ। ਅੱਗੇ ਮੈਂ ਆਂਦੀ ਹਾਂ ਵੀ ਕਿਤੇ ਉਹ ਪੈਸੇ ਲੈਂਦਾ ਵਾ, ਪਰ ਹੁਣ ਹਾਂ ਵੇਖ ਲਾ, ਦੱਸ ਇਹਨੂੰ ਸ਼ਰਮ ਨਾ ਆਈ ਤੇਰੇ ਨੂੰ ਘਰੋਂ ਸੰਨ ਲਾਉਂਦੇ ਨੂੰ।
ਕੀ ਮੈਨੂੰ ਕਹਿੰਦਾ ਚਾਹ ਬਣਾ, ਮੈਂ ਕਿਹਾ ਵੀ ਮੈਂ ਨੀ ਬਣਾਉਣੀ ਚਾਹ, ਮੈਂ ਆਪੇ ਉਹ ਫਿਰ ਉਹਨੇ ਬਣਾ ਕੇ ਦਿੱਤੀ ਆ।
ਅੱਛਾ
ਏਦਾਂ ਦਾ ਇਹਨੇ ਕੰਮ ਕੀਤੇ। ਮੈਂ ਕਿਹਾ ਹੈ ਰਾਸ਼ਨ ਕਾਹਤੋਂ ਇੰਨਾ ਪਾੜੀ ਜਾਂਦਾ ਵਾ, ਖਾਈ ਜਾਂਦਾ ਖਾਈ ਜਾਂਦਾ। ਮੈਂ ਤੈਨੂੰ ਪੈਸੇ ਕਿੱਥੋਂ ਆਉਂਦੇ ਆ?
ਦੱਸ ਬਲਜੀਤ, ਮੈਂ ਕੀ ਕਰਾਂ ਦੱਸ ਇਹਨੂੰ? ਇਹਨੇ ਹੁਣ ਆਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਈ ਓ, ਤੇ ਕੀ ਕੋਈ ਆਖੂਗਾ?
ਗੁੰਮ ਹੀ ਹੋਇਆ ਰਿਹਾ, ਗੁੰਮ ਹੀ ਹੋਇਆ ਰਿਹਾ। ਮੈਂ ਕਿਹਾ ਪੈਸੇ ਕਿੱਥੋਂ ਇੰਨੇ ਆਉਂਦੇ ਤੈਨੂੰ, ਕੂਇਆ ਹੀ ਨਹੀਂ। ਤੇ ਜਦੋਂ ਮੈਂ ਚਾਦਰਾਂ ਦੀਆਂ ਫੋਟੋਆਂ ਪਾਉਣ ਲੱਗੀ ਤੇ ਹੌਲੀ ਜਿਹੀ ਨਾਲ ਲਾਗੋਂ ਖਿਸਕ ਗਿਆ।
ਦੱਸ
ਮੈਨੂੰ ਉਦੋਂ ਤਾਂ ਸ਼ੱਕ ਨਾ ਹੋਇਆ, ਜਦੋਂ ਮੈਂ ਚਾਦਰਾਂ ਵੇਖੀ ਨਾਲੇ ਮੇਰਾ ਰੰਗ ਉੱਡ ਗਿਆ।
ਆਹ ਇਹਦਾ ਬੇੜਾ ਗਰਕ ਹੋ ਜੇ। ਨਹੀਂ, ਇਹਨੇ ਤਾਂ ਖਾ ਹੀ ਲਿਆ ਅੰਤਰੇ ਨੇ, ਬਹੁਤ ਸਤਾਉਂਦਾ ਦੱਸ ਇੰਨੀਆਂ ਅੰਤਰਵਾਦੀਆਂ ਘਰੇ ਚ ਸੰਨਾਂ ਲਾ ਲੀਆਂ, ਪੈਸੇ ਕੱਢ ਕੱਢ ਲਈ ਜਾਂਦਾ ਹੋਊਗਾ, ਫਿਰ ਹੋਰ ਵੀ ਕਿਤੇ ਵੇਖਣਾ ਚੀਜ਼ਾਂ ਨੂੰ।
ਮੰਮੀ, ਹੁਣ ਕੀ ਪਤਾ ਪੈਸਿਆਂ ਦਾ ਕਿਹੜੇ ਖੜ ਕੇ ਕੱਢ ਕੇ ਖੜਦਾ ਵਾ।
ਬਲਜੀਤ, ਹੁਣ ਚਾਦਰਾਂ ਤਾਂ ਲੈ ਗਿਆ ਵਾ, ਪਰ ਉਹ ਰਘਬੀਰ ਨੂੰ ਕਹਿ ਵੀ ਘਰ ਦੀਆਂ 100 ਚੀਜ਼ਾਂ ਪਈਆਂ ਵਾ, ਉਹ ਇਹਨਾਂ ਬਾਹਰੋਂ ਸਭ ਕੁਝ ਵੇਚ ਵੂਚ ਕੇ ਬੰਨੇ ਲਾ ਦੇ, ਸਾਨੂੰ ਥੱਲੇ ਲਾ ਦੇ। ਧਿਆਨ ਰੱਖ, ਇਹਨਾਂ ਅਮਲੀਆਂ ਦਾ ਕੋਈ ਪਤਾ ਨਹੀਂਗਾ।
ਉਹ ਤੇ ਮੰਮੀ ਗੱਲ ਵਾ, ਮੈਂ ਕਹਿੰਦੀ ਵੀ ਚਾਦਰਾਂ ਤੋਂ ਸ਼ੁਰੂਆਤ ਹੋ ਗਈ ਆ, ਹੁਣ ਦੂਜੀਆਂ ਚੀਜ਼ਾਂ ਨੂੰ ਸੰਨ ਲਾਊਗਾ, ਵੇਖਿਓ ਸਹੀ।
ਪਰ ਤੁਸੀਂ ਧਿਆਨ ਰੱਖੋ, ਆਪਣੇ ਜਿੰਦਾ ਕੁੰਜੀ ਮਾਰ ਕੇ ਰੱਖੋ, ਭਾਂਡਿਆਂ ਭੁੰਡਿਆਂ ਦਾ ਜੋ ਆ ਪਏ ਆਪਣੇ ਘਰ ਚੀਜ਼ਾਂ ਚੂਜ਼ਾਂ ਧਿਆਨ ਰੱਖੋ ਜਿੰਨਾ ਵੀ ਰੱਖਿਆ ਜਾਂਦਾ ਵਾ। ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਲੈਣਾ, ਬਾਹਰ ਅੰਦਰ ਤਾਂ ਤੁਰਿਆ ਫਿਰਦਾ ਰਹਿੰਦਾ, ਰਾਤ ਨੂੰ ਨੀ ਘਰ ਬਹਿੰਦਾ, ਟੱਪਦਾ ਫਿਰਦਾ, ਇਸੇ ਕੰਮ ਨੂੰ ਵੇਖਦਾ ਤਾੜਦਾ ਰਹਿੰਦਾ ਚੀਜ਼ਾਂ।
ਉਹ ਤੇ ਮੰਮੀ ਗੱਲ ਆ, ਮੈਂ ਕਹਿੰਦੀ ਆਇਆ ਹੈ ਇੰਨਾ ਰੱਜ ਕੇ ਕਿੱਥੋਂ ਆਇਆ ਵਾ? ਪਤਾ ਨੀ ਕਿਹੜੇ ਵੇਲੇ ਮੇਰੀਆਂ ਚਾਦਰਾਂ ਖਸਕਾ ਕੇ ਲੈ ਗਿਆ ਅਗਲਾ।
ਕੀ ਪਤਾ ਕੀ ਕਰਦਾ ਕੀ ਨਹੀਂ, ਕਿੱਥੋਂ ਔਂਤਰਾ ਇਹ ਅਮਲੀ ਮੇਰੇ ਪੱਲੇ ਪੈ ਗਿਆ। ਮੇਰੇ ਘਰ ਇਹਨੇ ਜੰਮਣਾ ਸੀ ਤੇ ਗੱਲਾਂ ਕਰਾਉਣੀਆਂ ਸੀ। ਆਹੋ ਨਹੀਂ ਬਲਜੀਤ, ਇੱਕ ਤੈਨੂੰ ਗੱਲ ਦੱਸਣੀ ਸੀ ਵੀ ਉਹ ਉਹਦੀ ਮਾਂ ਮੰਨ ਗਈ ਆ।
ਹੈਂ ਮੰਮੀ?
ਆਹੋ ਮੈਂ ਤਾਂ ਦੱਸਣਾ, ਗੱਲਾਂ ਗੱਲਾਂ 'ਚ ਮੇਰੇ ਦਿਮਾਗ 'ਚੋਂ ਨਿਕਲ ਗਈ ਗੱਲ, ਜਿਹੜੇ ਕੰਮ ਗਏ ਆ ਉਹ ਹੋ ਗਿਆ ਵਾ।
ਚੱਲ ਮੰਮੀ ਆਹ ਤੇ ਕੰਮ ਵਧੀਆ ਹੋਇਆ।
ਆਹੋ ਉਹ ਨਾ ਕਹਿੰਦੀ ਆ ਵੀ ਚੱਲ ਕੋਈ ਨਹੀਂ, ਜਿੱਥੇ ਤੁਸੀਂ ਭੈਣ ਜੀ ਕਹੋਗੇ ਤੇ ਅਸੀਂ ਕੋਈ ਗੱਲ ਨਹੀਂ, ਅੱਗੇ ਤੁਹਾਨੂੰ ਅੱਗੇ ਨਹੀਂ ਕੋਈ ਗੱਲਬਾਤ ਕੀਤੀ ਤੇ ਹੁਣ ਹੀ ਕਰਨੀ ਆ, ਜਿੱਦਾਂ ਕਹੋਗੇ ਕਰ ਲਾਂਗੇ। ਹੁਣ ਮੁੰਡਾ ਤਾਂ ਆਪਣਾ ਭਾਂਡਾ ਨਹੀਂ ਚੰਗਾ ਤੇ ਕਿਸੇ ਨੂੰ ਕੀ ਕਹਿਣਾ।
ਮੰਮੀ ਚੱਲ ਕੋਈ ਗੱਲ ਨੀ, ਚਾਦਰਾਂ ਦੀ ਕਿਹੜੀ ਗੱਲ ਵਾ, ਚੱਲ ਚਾਦਰਾਂ ਫੇਰ ਆ ਜਾਣਗੀਆਂ, ਇੱਕ ਵਾਰੀ ਆਹ ਰਿਸ਼ਤਾ ਹੋ ਜਾਣਾ ਫੇਰ ਗੱਲ ਬਣਦੀ ਓ।
ਪਰ ਇਹ ਆ ਵੀ ਇਹਨੂੰ ਜੇ ਕਿਸੇ ਨੂੰ ਉਹਨਾਂ ਨੇ ਦੱਸ ਦੁੱਸ ਦਿੱਤਾ ਜਾਂ ਕਿੱਦਾਂ ਫੇਰ ਤੇ ਗੁਰਮੀਤ ਨੂੰ ਤੇ ਚੱਲ ਪਤਾ ਹੀ ਆ ਥੋੜਾ ਬਹੁਤਾ, ਤੁਰੀ ਫਿਰਦੀ ਵੇਖਦੀ ਆ ਵੀ ਇਹ ਕੀ ਕਰਦਾ ਕੀ।
ਮੰਮੀ ਮੈਂ ਤਾਂ ਤੇ ਉਹਦੇ ਸਾਹਮਣੇ ਗੱਲ ਨੀ ਕੀਤੀ, ਉਹ ਅੰਦਰ ਚਲ ਗਈ ਤੇ ਤਾਂ ਹੀ ਮੈਂ ਗੱਲ ਕੀਤੀ ਆ।
ਹੁਣ ਕਰੀ ਵੀ ਨਾ ਇਹ ਗੱਲ ਨੂੰ ਥੱਪਦੀ ਚੰਗਾ।
ਹੋਰ ਫਿਰ ਮੰਮੀ ਚੱਲ ਮੈਂ ਥੱਪਣਾ ਹੀ ਆ, ਫਿਰ ਹੁਣ ਇਹ ਤੋਂ ਵੱਧ ਮੈਂ ਕੀ ਕਰ ਸਕਦੀ ਆ?
ਹਾਂ
ਮੈਂ ਤੇ ਕਹਿੰਦੀ ਕਿਸ ਤਰ੍ਹਾਂ ਇਹਦਾ ਔਂਤਰੇ ਦਾ ਘਰ ਵਸ ਜੇ।
ਖਰਿਆ ਸੁਧਰ ਹੀ ਜਾਵੇ।
ਆਹੋ।
ਤੇ ਉਹ ਮੰਨ ਗਏ ਆ, ਉਹ ਕਹਿੰਦੇ ਵੀ ਚੱਲ ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਤੇ ਅਸੀਂ ਕਰ ਲਾਂਗੇ ਹਨਾ,
ਮੈਂ ਤੇ ਇਹਨਾਂ ਦਾ ਚੰਗਾ ਸੋਚਣ ਦੀ, ਨਾਲੇ ਇਹ ਵਿਆਹਿਆ ਜਾਊਗਾ, ਨਾਲੇ ਘਰ ਦੀ ਇੱਜ਼ਤ ਘਰ ਦੇ ਵਿੱਚ ਰਹਿ ਜਾਊਗੀ।
ਰਹਿ ਜੂਗੀ। ਅਸੀਂ ਤਾਂ ਹੁਣ ਸੋਚਦੇ, ਪਰ ਇਹਨੂੰ ਆਪ ਨੂੰ ਸ਼ਰਮ ਚਾਹੀਦੀ ਨਾ ਮੁੰਡੇ ਨੂੰ ਵੀ ਮੈਂ ਕਿਹੜੇ ਇਹੋ ਕੋਈ ਕਾਰੋਬਾਰ ਕਰੇ ਤੇ ਚੰਗਾ ਲੱਗੇ।
ਮੰਮੀ ਹੁਣ ਚਾਦਰਾਂ ਦਾ ਨਾਂ ਨਾ ਉਹ ਗੁਰਮੀਤ ਲਾਗੇ ਨਾ ਲਿਓ, ਨਹੀਂ ਤੇ ਬੜਾ ਕੰਮ ਖਰਾਬ ਹੋਣਾ, ਉਹਨੇ ਕਹਿਣਾ ਵਾ ਵੀ ਤੁਸੀਂ ਮੈਨੂੰ ਅਮਲੀ ਦੇ ਪੱਲੇ ਪਾ ਦੇ ਲੱਗੇ ਆ।
ਨਹੀਂ ਮੈਂ ਨਹੀਂ, ਨਹੀਂ ਨਹੀਂ ਮੈਂ ਨਹੀਂ ਨਾਂ ਲੈਂਦੀ, ਮੈਂ ਤਾਂ ਹੀ ਤੈਨੂੰ ਵੀ ਕਹਿ ਤਾ, ਮੈਨੂੰ ਚੇਤਾ ਆ ਗਿਆ ਵਾ ਵੀ ਮੈਂ ਦੱਸਦਾ ਵੀ ਚੱਲ ਹੁਣ ਇਹਦਾ ਕੰਮ ਨਹੀਂ ਕੋਈ।
ਮੰਮੀ ਫਿਰ ਗੁਰਮੀਤ ਨੇ ਹਾਂ ਕਰਤੀ ਆ?
ਮੈਂ ਤਾਂ ਨਹੀਂ ਇਹਨੂੰ ਕਿਹਾ ਤੇ ਨਾ ਮੈਂ ਉਹਨੂੰ ਪੁੱਛਿਆ, ਉਹਦੀ ਮਾਂ ਨੇ ਗੱਲ ਕਰਤੀ ਤੇ ਮੰਨਦੀ ਆ।
ਹਾਂ। ਆਹੋ ਫਿਰ ਮੰਮੀ
ਮਾਂ ਦਾ ਆਖਿਆ ਨਹੀਂ ਨਾ ਮੋੜ ਸਕਦੀ, ਅਜੇ ਸਾਡਾ ਭਾਵੇਂ ਮੋੜ ਦੇ।
ਉਹ ਮੋੜ ਦੇ, ਉਹ ਤੇ ਗੱਲ ਵਾ, ਫਿਰ ਵੀ ਜਿੰਨਾ ਮਰਜ਼ੀ ਅਸੀਂ ਰੱਖੀ ਆ ਇੱਥੇ, ਫਿਰ ਭਰੋਸਾ ਉਹਨੂੰ ਆਪਣੀ ਮਾਂ ਤੇ ਹੀ ਆ ਹਨਾ।
ਆਹ ਆਹੋ ਮਾਵਾਂ ਤੇ ਹੁੰਦਾ ਵਾ। ਤੇ ਚੱਲ ਚੰਗਾ ਹੋਇਆ ਮਾਂ ਨੇ ਕਰਤੀ, ਸਗੋਂ ਅਸੀਂ ਬੁਰੇ ਹੀ ਨਹੀਂ ਬਣੇ।
ਚਲੋ ਮੰਮੀ ਤੁਸੀਂ ਬਹੋ, ਮੈਂ ਰਘਬੀਰ ਨਾਲ ਗੱਲ ਕਰਨਾ ਫਿਰ।
ਆਹ ਚੱਲ ਕਰ ਲਾ, ਕੋਈ ਗੱਲ ਨੀ ਕਰ ਲਾ। ਚੱਲ ਇਹਦਾ ਵੀ ਭਾਰਾ ਲੱਥੂਗਾ ਰਲ ਮਿਲ ਕੇ। ਫਿਕਰ ਤੂੰ ਜੋ ਮਰਜ਼ੀ ਆਪਣੇ ਘਰ ਕਰਦਾ ਰਹਿਣ, ਸੱਜ ਵਜਾਉਣ ਛਾਨਣੀ ਵਜਾਉਣ, ਮੈਨੂੰ ਕੋਈ ਕਾਹਦਾ ਫਿਕਰ ਵਾ।
ਮੇਰੀ ਗੱਲ ਸੁਣੋ, ਮੈਂ ਜਿਹੜੀ ਵੀ ਤੁਹਾਨੂੰ ਗੱਲ ਦੱਸੀ ਆ ਨਾ, ਹੁਣ ਇੱਥੇ ਹੀ ਠੱਪ ਕਰ ਦਿਓ, ਮਣੀ ਨੂੰ ਤੁਸੀਂ ਕੁਛ ਨਹੀਂ ਕਹਿਣਾ ਚੰਗਾ?
ਹੂੰ। ਲੈ ਮੈਨੂੰ ਤੇ ਤੇਰੀ ਨਹੀਂ ਸਮਝ ਆਉਂਦੀ, ਕਦੀ ਤੂੰ ਤੋਲਾ ਤੇ ਕਦੀ ਤੂੰ ਮਾਸਾ।
ਭਾਵੇਂ ਜਿੱਦਾਂ ਮਰਜ਼ੀ ਮੈਨੂੰ ਸਮਝ ਲਓ, ਪਤਾ ਗੱਲ ਕੀ ਆ, ਹੁਣ ਉਹ ਗੁਰਮੀਤ ਦਾ ਰਿਸ਼ਤਾ ਮਣੀ ਨੂੰ ਕਰ ਦੇਣਾ ਵਾ।
ਮੈਂ ਜਦੋਂ ਤੈਨੂੰ ਇੱਕ ਵਾਰੀ ਕਿਹਾ ਕਿ ਮੈਂ ਖੂਹ 'ਚ ਧੱਕਾ ਨਹੀਂ ਦੇਣਾ, ਤੂੰ ਫਿਰ ਉਹ ਗੱਲਾਂ ਕਰੀ ਜਾਂਦੀ।
ਉਹ ਬਾਬਾ, ਮੰਮੀ ਨੇ ਉੱਥੇ ਗੱਲ ਕਰਕੇ ਆਈ ਆ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੰਮੀ ਏਦਾਂ ਰਿਸ਼ਤਾ ਕਰ ਦਿੰਨੇ ਆ, ਚੱਲ ਉਹਦੀ ਜਿਹੜੀ ਜਾਇਦਾਦ ਉਹ ਘਰੇ ਰਹਿ ਜੂਗੀ, ਨਾਲੇ ਘਰ ਦੀ ਇੱਜ਼ਤ ਘਰ 'ਚ ਰਹਿ ਜੂਗੀ। ਮੈਂ ਤੇ ਚੰਗਾ ਸੋਚਦੀ, ਪਰ ਤੁਸੀਂ ਮਾੜਾ ਸੋਚਣ ਲੱਗ ਪਏ ਆ।
ਸਲਾਹ ਕਿੱਦਾਂ ਕੀਤੀ ਆ?
ਨਾਲੇ ਕਿਹੜਾ ਖੂਹ, ਮੈਨੂੰ ਇਹ ਦੱਸੋ ਪਹਿਲਾਂ, ਕਿਹੜਾ ਖੂਹ?
ਨਹੀਂ, ਸਲਾਹ ਹੋਈ ਕਿਹਦੇ ਨਾਲ, ਮੈਨੂੰ ਵੀ ਪਤਾ ਲੱਗੇ ਨਾ।
ਸਲਾਹ ਮੈਂ ਤੇ ਮੰਮੀ ਨੇ ਕੀਤੀ ਆ। ਉਹ ਵੀ ਇਦਾਂ ਰੋਲਪੁਰਾ ਤੁਰਿਆ ਫਿਰਦਾ ਸ਼ਦਾਈਆਂ ਵਾਂਗੂ, ਕਦੀ ਕੋਈ ਚੀਜ਼ ਵੇਚ ਲੈਂਦਾ, ਕਦੀ ਕੋਈ ਚੀਜ਼ ਵੇਚ ਲੈਂਦਾ ਵਾ, ਤੇ ਜ਼ਰੂਰ ਹੀ ਉਹਨੂੰ ਖਰਾਬ ਜ਼ਿਆਦਾ ਹੀ ਕਰਨਾ ਵਾ। ਜਦੋਂ ਵਿਆਹਿਆ ਗਿਆ ਨਾ, ਆਪੇ ਉਹਨੂੰ ਜ਼ਿੰਮੇਵਾਰੀਆਂ ਪੈ ਜਾਣੀਆਂ ਵਾ।
ਤੇ ਗੁਰਮੀਤ ਦਾ ਮਾਂ ਪਿਓ ਮੰਨ ਜੂਗਾ?
ਉਹ ਮੰਨ ਗਈ ਉਹਦੀ ਮਾਂ।
ਮੰਨ ਗਈ ਆ?
ਆਹੋ।
ਹਾਏ ਓ ਰੱਬਾ, ਕਿੱਦਾਂ ਦੀ ਮਾਂ ਵਾ ਇਹ। ਮੈਂ ਨਾ ਖੂਹ 'ਚ ਧੱਕਾ ਨਹੀਂ ਦੇਣਾ ਤੇ ਉਹ ਜਾਣ ਬੁੱਝ ਕੇ ਡੇ ਕਰਨੇ।
ਵੇਲਾ ਦੁਬਾਰਾ ਫੇਰ ਖੂਹ ਕਹਿਤਾ, ਕਿਹੜਾ ਖੂਹ? ਫਿਰ ਇਹੋ ਖੂਹ ਆ ਤੇ ਇਹੋ ਖੂਹ 'ਚ ਫਿਰ ਮੈਂ ਵੀ ਡਿੱਗੀ ਆ ਨਾ ਤੁਹਾਡੇ ਵਾਲੇ ਜੀ।
ਉਹ ਤੇਰਾ ਬੰਦਾ ਤੇ ਸੋਨੇ ਵਰਗਾ, ਇਹ ਕੰਜਰ ਕਿਸੇ ਕੰਮ ਦਾ ਨੀ, ਨਲਾਇਕ ਸਿਰੇ ਦਾ, ਨਸ਼ਾ ਪੱਤਾ ਕਰਦਾ।
ਆਪਣੇ ਆਪ ਨੂੰ ਤੁਸੀਂ ਸੋਨਾ ਕਹਿਣ ਦੇ ਆ?
ਜਦੋਂ ਮੈਂ ਕੋਈ ਨਸ਼ਾ ਨਹੀਂ ਕਰਦਾ, ਕੋਈ ਪੱਤਾ ਨਹੀਂ ਕਰਦਾ, ਕੋਈ ਮੈਂ ਵਾਧੂ ਚੀਜ਼ ਨਹੀਂ ਖਾਂਦਾ, ਤੇ ਮੈਂ ਤੇ ਆਪ ਨੂੰ ਸੋਨੇ ਦਾ ਹੀ ਕਹਿਣਾ ਵਾ।
ਉਹ ਜਿੰਨਾ ਮਰਜ਼ੀ ਪਾਏ ਕੋਈ ਤੁਸੀਂ ਕੋ ਕਰਦੇ ਨਹੀਂ ਨਾ, ਸੋਨੇ 'ਚ ਵੀ ਮਾੜਾ ਮੋਟਾ ਰਲਾ ਹੁੰਦਾ ਹੀ ਆ, ਐਵੇਂ ਜੋ ਮਰਜ਼ੀ ਕਰੀ ਜਾਓ।
ਖਾਓ ਖਸਮਾਂ ਨੂੰ, ਮੈਨੂੰ ਕੀ, ਪਰ ਮੈਂ ਤਾਂ ਨਹੀਂ ਇਹ ਕੰਮ 'ਚ ਖੁਸ਼ ਹੈਗਾ, ਬਿਲਕੁਲ ਵੀ ਖੁਸ਼ ਨਹੀਂ ਮੈਂ ਹੈਗਾ।
ਹੁਣ ਮੇਰੀ ਸੁਣ ਲਓ ਤੁਸੀਂ ਕੰਨ ਖੋਲ ਕੇ ਗੱਲ, ਜੇ ਹੁਣ ਜੋ ਵੀ ਚਾਦਰਾਂ ਦਾ ਖਲਾਰਾ ਪੈ ਗਿਆ ਨਾ, ਪੈ ਗਿਆ ਤੇ ਪੈ ਗਿਆ ਰਵੇ, ਕੋਈ ਨੀ, ਖਾਧੀ ਕੜੀ 3000 ਰੁਪਈਆ ਹੀ ਆ ਨਾ, ਕੋਈ ਨੀ ਮੈਂ ਦੁਬਾਰਾ ਲੈ ਆਉਂਗੀ। ਤੇ ਤੁਸੀਂ ਹੁਣ ਘਰ 'ਚ ਰੌਲਾ ਨਹੀਂ ਪਾਉਣਾ ਤੇ ਗੁਰਮੀਤ ਦੇ ਕੰਨ 'ਚ ਇਹ ਗੱਲ ਪੈਣੀ ਨਹੀਂ ਚਾਹੀਦੀ ਵੀ ਇਹਨੇ ਮੇਰੇ ਚਾਦਰਾਂ ਵੇਚੀਆਂ ਵਾ।
ਉਹ ਜਾ ਬਾਬਾ ਜਾ ਜਾ।
ਮੈਂ ਤੇ ਉਹਨੂੰ ਵੀ ਸਮਝਾਉਣਾ ਵਾ।
ਮੈਨੂੰ ਇਹ ਗੱਲ ਦੱਸ, ਤੇਰਾ ਕਿਹੜੇ ਯੁੱਗ ਭਲਾ ਹੋਊਗਾ, ਐਡਾ ਤੂੰ ਮਾੜਾ ਨਹੀਂ ਕਰਨਾ।
ਹਾਏ ਰੱਬਾ, ਤੁਹਾਨੂੰ ਮਾੜਾ ਲੱਗਣ ਡਿਆ, ਮੇਰੇ ਨਜ਼ਰੀਆ ਨਾਲ ਵੇਖੋ। ਜਿੱਦਾਂ ਮੈਂ ਤੁਹਾਡੇ ਘਰ ਦੀ ਇੱਜ਼ਤ ਬਣੀ, ਉਹ ਵੀ ਬਣ ਜੂਗੀ। ਫਿਰ ਵਿਚਾਰੀ ਨੂੰ ਕੀ ਕਹਿੰਦੇ ਤੇ ਐਵੇਂ ਤੁਰੀ ਫਿਰੂ ਬਾਹਰ, ਸਾਰੀ ਦੁਨੀਆ ਹੀ ਨਸ਼ਾ ਕਰਦੀ, ਮਾੜਾ ਮੋਟਾ ਕਰਦਾ ਵੀ ਇਹ ਤੇ ਫਿਰ ਕੀ, ਆਪੇ ਹਟ ਜੂਗਾ।
ਅੱਛਾ, ਹੁਣ ਮਾੜਾ ਮੋਟਾ ਕਰਦਾ, ਅੱਗੇ 2 ਘੰਟੇ ਪਹਿਲਾਂ ਆਖਣੇ ਆਟੇ ਦੀ ਤੌਣ ਖਾ ਗਿਆ ਏ।
ਚੁੱਪ ਕਰ ਜਾਓ ਇੱਥੇ, ਫਿਰ ਰੌਲਾ ਨਾ ਪਾਓ। ਖਾ ਗਿਆ ਤੇ ਖਾ ਗਿਆ, ਆਪਣੇ ਘਰ ਦਾ ਹੀ ਖਾ ਕੇ ਗਿਆ।
ਸੁਣਾਈ ਨਾ ਫਿਰ ਮੇਰੇ ਲਾਗੇ ਮੁੜ ਕੇ।
ਹੋਰ ਕਿਹਦੇ ਲਾਗੇ ਸੁਣਾਵਾਂ? ਸੁਣਾਉਣਾ ਤਾਂ ਤੁਹਾਡੇ ਲਾਗੇ ਹੀ ਆ, ਪਰ ਵੀ ਆਪਣੇ ਢਿੱਡ ਚੋਂ ਗੱਲ ਨਹੀਂ ਤੁਸੀਂ ਬਾਹਰ ਕੱਢਣੀ ਬਸ। ਇੱਥੇ ਹੀ ਹੁਣ ਸੌਂ ਜਾਓ ਸੁਸਰੀ ਵਾਂਗ, ਰਿਸ਼ਤਾ ਹੋ ਲੈਣ ਦੋ, ਨੇਪਰੇ ਚੜ ਲੈਣ ਦੋ। ਗੁਰਮੀਤ।
ਹਾਂਜੀ ਦੀਦੀ।
ਮੈਨੂੰ ਨਾ ਤੇਰੇ ਫੈਸਲੇ ਤੇ ਬੜਾ ਮਾਣ ਵਾ, ਤੂੰ ਵਧੀਆ ਕੀਤਾ, ਚੰਗਾ ਫੈਸਲਾ ਲਿਆ ਵਾ।
ਦੀਦੀ, ਫੈਸਲੇ ਦਾ ਤੇ ਮੈਨੂੰ ਪਤਾ ਨਹੀਂ ਜੇ ਵੀ ਮੈਂ ਚੰਗਾ ਲਿਆ ਕਿ ਮਾੜਾ ਲਿਆ, ਪਰ ਦੀਦੀ ਮੇਰਾ ਤੁਹਾਡੇ ਕੋਲੋਂ ਜਾਣ ਨੂੰ ਸਾਰਿਆਂ ਕੋਲੋਂ ਜੀ ਨਹੀਂ ਕਰਦਾ।
ਮੇਰੀ ਗੱਲ ਸੁਣ, ਜਿਹੜਾ ਪਿਆਰ ਅਸੀਂ ਤੈਨੂੰ ਦਿੱਤਾ ਉਹ ਦੁਬਾਰਾ ਉਹੋ ਜਿਹਾ ਥੋੜੀ ਮਿਲਣਾ ਵਾ। ਇਹ ਵਧੀਆ ਗੱਲ ਕੀਤੀ ਹੈ। ਚੱਲ ਇਹ ਵੀ ਮੰਮੀ ਤੇਰੀ ਨੂੰ ਪੁੱਛ ਲੈ, ਤੇਰੀ ਮੰਮੀ ਵੀ ਮੰਨ ਗਈ ਤੇ ਤੂੰ ਵੀ ਮੰਨ ਗਈ ਆ, ਬੜਾ ਵਧੀਆ ਹੋਇਆ। ਹੁਣ ਇੱਥੇ ਜੋ ਤੇਰੀ ਇੱਜ਼ਤ ਵਾ ਉਹ ਦੂਜੇ ਥਾਂ ਥੋੜੀ ਹੋਣੀ ਆ ਨਾ।
ਦੀਦੀ, ਮੈਂ ਤਾਂ ਹੀ ਤੇ ਇਹਨਾਂ ਦੇ ਦਿਮਾਗ 'ਚ ਕੌਣ ਭਾਲੇ। ਦੀਦੀ, ਜੇ ਦੂਜੇ ਥਾਂ ਜਾਈਦਾ ਨਾ, ਇੰਨੀ ਵੀ ਗਲਤੀ ਨਾ ਹੋਵੇ ਤੇ 50 ਗੱਲਾਂ ਸੁਣਨ ਨੂੰ ਮਿਲ ਜਾਂਦੀਆਂ।
ਉਹ ਤੇ ਗੱਲ ਆ, ਹੁਣ ਤੇਰੇ ਹੱਥ 'ਚ ਹੀ ਆ ਸਾਰਾ ਕੁਛ। ਜਿੱਦਾਂ ਹੁਣ ਮਣੀ ਆ, ਚੱਲ ਥੋੜੀਆਂ ਬਹੁਤੀਆਂ ਖਰਾਬੀਆਂ ਤਾਂ ਹਰ ਕੋਈ ਕਰਦਾ ਹੈ ਨਾ, ਤੇਰੇ ਹੱਥਾਂ 'ਚ ਰਿਹਾ, ਤੈਨੂੰ ਵੀ ਪਤਾ ਵਾ। ਤੇ ਚੱਲ ਸੁਧਾਰਨ ਦਾ ਕੰਮ ਤੇਰਾ ਵਾ ਤੇ ਬੜਾ ਵਧੀਆ ਹੋ ਗਿਆ ਵਾ। ਆਪਣਾ ਜਦੋਂ ਮਨ ਮਿਲ ਜੇ ਨਾ ਬੰਦੇ ਦਾ ਤੇ ਸਾਰੇ ਕੰਮ ਸੈੱਟ ਹੋ ਜਾਂਦੇ ਆ।
ਜੇ ਦੀਦੀ ਤੁਸੀਂ ਮੇਰੇ ਨਾਲ ਕੋਸ਼ਿਸ਼ ਕਰੋਗੇ ਨਾ ਤੇ ਮਨੀ ਆਪੇ ਸੁਧਰ ਜਾਊਗਾ।
ਨਹੀਂ, ਮਾੜੀ ਮੋਟੀ ਦੀ ਕਿਹੜੀ ਗੱਲ ਹੁੰਦੀ ਆਮ ਹੈ। ਹੁਣ ਤੇਰਾ ਭਾਜੀ ਵੀ ਆ, ਮਾੜਾ ਮੋਟਾ ਤੇ ਚੱਲ ਉਹ ਵੀ ਕਰ ਕੁਰ ਲੈਂਦਾ, ਇਹ ਵੀ ਤੈਨੂੰ ਪਤਾ ਹੀ ਆ ਹਨਾ।
ਅੱਛਾ, ਭਾਜੀ ਵੀ ਖਾ ਖੂ ਲੈਂਦੇ?
ਨਹੀਂ, ਉਹ ਖਾਂਦਾ ਨਹੀਂ ਕੋਈ ਵੀ, ਜਿੱਦਾਂ ਮਾੜੀ ਮੋਟੀ ਸ਼ਰਾਬ ਸ਼ਰੂਬ ਪੀ ਹੀ ਲੈਂਦਾ ਵਾ। ਸ਼ਰਾਬ ਦਾ ਕਾਹਦਾ ਨਸ਼ਾ ਹੁੰਦਾ ਵਾ? ਤੇ
ਨਸ਼ਾ ਨਹੀਂ ਹੁੰਦਾ? ਦੱਸਾਂ, ਮੈਂ ਅੱਜ ਤੱਕ ਪੀਤੀ ਵੇਖੀ ਨਹੀਂ ਨਾ ਭਾਜੀ ਨੂੰ।
ਗੁਰਮੀਤ, ਐਵੇਂ ਨਾ ਹੁਣ ਤੂੰ ਲੋਕਾਂ ਨੂੰ ਦੱਸਦੀ ਫਿਰੀ, ਭਾਵੇਂ ਤੇਰੇ ਪੇਕੇ ਆ ਤੇ ਭਾਵੇਂ ਇੱਥੇ ਆਂਢ ਗੁਆਂਢ ਵਾ, ਆਪਣੇ ਘਰ ਦੀ ਬਦਨਾਮੀ ਹੁੰਦੀ ਆ। ਜਿਹੜੀਆਂ ਤੇ ਮਾੜੀਆਂ ਮੋਟੀਆਂ ਗੱਲਾਂ ਵਾ, ਇਹ ਤੇ ਖਾਧੀਆਂ ਪੀਤੀਆਂ ਹੁੰਦੀਆਂ ਇੰਨੀਆਂ ਕਿਤੇ। ਨਹੀਂ, ਤੇਰੇ ਭਾਜੀ ਦੀ ਗੱਲ ਪਹਿਲਾਂ ਅੱਜ ਤੱਕ ਮੈਂ ਕਿਤੇ ਨਾ ਲਿਆ, ਹੁਣ ਤੈਨੂੰ ਵੀ ਨਹੀਂ ਪਤਾ ਹੈਨਾ।
ਨਹੀਂ ਨਹੀਂ ਦੀਦੀ, ਮੈਂ ਤੇ ਹੁਣ ਤੱਕ ਨਹੀਂ ਗੱਲ ਕੀਤੀ ਤੇ ਹੁਣ ਤੇ ਮੇਰਾ ਰਿਸ਼ਤਾ ਉਹਦੇ ਨਾਲ ਜੁੜਨ ਜਾਣ ਡਿਆ ਤੇ ਹੁਣ ਮੈਂ ਕਿੱਦਾਂ ਗੱਲ ਕਰੂੰਗੀ?
ਨਾਲੇ ਗੁਰਮੀਤ, ਜੋ ਤੂੰ ਫੈਸਲਾ ਲਿਆ ਨਾ ਬੜਾ ਵਧੀਆ ਲਿਆ ਵਾ। ਜਿੱਦਾਂ ਹੁਣ ਵੇਲਾ ਸ਼ੋਲ ਹੀ ਆ, ਇਹਦੇ ਚ ਵੇਲਾ ਕਿੰਨੇ ਕਿੰਨੇ ਸੋਹਣੇ ਰੰਗ ਆ। ਤੇਰਾ ਨੀ ਜੀ ਕਰਦਾ ਵੀ ਤੇਰੀ ਜ਼ਿੰਦਗੀ 'ਚ ਵੀ ਨਵੇਂ ਨਵੇਂ ਰੰਗ ਭਰਨ ਹਨਾ? ਤੂੰ ਲਾਵੇਂ ਪਾਵੇਂ ਸੋਹਣੀ ਲੱਗੇ, ਕਿੰਨਾ ਫਰਕ ਪੈਂਦਾ ਵਾ।
ਦੀਦੀ, ਉਹ ਤੇ ਹੈ ਦੀਦੀ, ਮੈਂ ਚੀਜ਼ਾਂ ਵੇਖਨੀ ਆ, ਮੇਰਾ ਮਨ ਤਰਸਦਾ ਵਾ, ਪਰ ਮੈਂ ਚੀਜ਼ਾਂ ਉਹ ਮੇਰੀਆਂ ਬੇਕਾਰ ਆ ਮੈਂ।
ਨਾਲੇ ਨਿੱਕੇ ਨਾਲ ਵੀ ਤੂੰ ਕਿੰਨਾ ਕੁ ਚਿਰ ਰਹੀ ਆ, ਉਹਦੀਆਂ ਵੀ ਯਾਦਾਂ ਚੱਲ ਹੈਗੀਆਂ ਵਾ ਪਰ ਇੰਨੀਆਂ ਨਹੀਂ ਆ। ਮੈਂ ਤੇ ਕਹਿੰਦੀ ਮਹਾਰਾਜ ਤੈਨੂੰ ਗਾਂਹ ਸੁੱਖ ਦੇਵੇ। ਚੱਲ ਤੈਨੂੰ ਉਹਦੇ ਨਾਲ ਨਹੀਂ ਸੁੱਖ ਮਹਾਰਾਜ ਨੇ ਲਿਖਿਆ ਹੋਊਗਾ ਤੇ ਚੱਲ ਉਹ ਥੋੜਾ ਕੁ ਚਿਰ ਹੀ ਵਿਚਾਰਾ ਜੀ ਗਿਆ ਹਨਾ।
ਆ ਨਹੀਂ ਦੀਦੀ, ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਦੁੱਖ ਆ ਚਲੋ ਉਹਦਾ।
ਤੇ ਤਾਂ ਹੀ ਕਰਕੇ ਕਹਿੰਨੀ ਆ ਵੀ ਚੱਲ ਹੁਣ ਤੂੰ ਨਾ ਖੁਸ਼-ਖੁਸ਼ ਰਿਹਾ ਕਰ ਤੇ ਤੇਰੀ ਮੰਮੀ ਨੇ ਬਿਲਕੁਲ ਚੰਗਾ ਫੈਸਲਾ ਲਿਆ ਵਾ। ਤੇਰੇ ਬਾਅਦ ਮਾਂ ਪਿਓ ਤੇ ਕਿਤੇ ਮਾੜਾ ਥੋੜੀ ਸੋਚਦਾ ਆਪਣਾ ਧੀਆਂ ਪੁੱਤਾਂ ਦਾ ਹਨਾ।
ਨਹੀਂ ਸੋਚਦਾ, ਪਰ ਦੀਦੀ ਤੁਸੀਂ ਇੱਕ ਮੇਰੇ ਨਾਲ ਨਾ ਪ੍ਰੋਮਿਸ ਕਰੋ ਵੀ ਤੁਸੀਂ ਨਾ ਐਦਾਂ ਹੀ ਮੇਰਾ ਸਾਥ ਦਿੰਦੇ ਰਹੋਗੇ ਤੇ ਆਪਾਂ ਮਨੀ ਨੂੰ ਵੀ ਇਸ ਚੀਜ਼ ਤੋਂ ਦੂਰ ਕਰਾਂਗੇ।
ਕੀ? ਬਿਲਕੁਲ ਬਿਲਕੁਲ, ਮੇਰਾ ਸਾਥ ਤੇਰੇ ਨਾਲ ਹੈ, ਹਮੇਸ਼ਾ ਹੀ ਨਾਲ ਆ।
ਆਹੋ, ਕਦੀ ਵੀ ਆਪਾਂ ਨਾ ਇਹ ਚੀਜ਼ ਨਹੀਂ ਉਹਦੇ ਲਾਗੇ ਆਉਣ ਦੇਣੀ, ਇਹੋ ਕੋਸ਼ਿਸ਼ ਅੱਜ ਤੋਂ ਆਪਾਂ ਰੱਖਣੀ ਆ।
ਬਿਲਕੁਲ ਬਿਲਕੁਲ, ਤਾਂ ਹੀ ਤੇ ਯਾਰ ਸ਼ਦੈਣੇ, ਤਾਂ ਹੀ ਤੇ ਮੈਂ ਇਹ ਗੱਲ ਸੋਚੀ। ਮੈਨੂੰ ਭਾਵੇਂ ਸਾਰੇ ਜਾਣੇ, ਤੇਰਾ ਭਾਜੀ ਵੀ ਗਾਲਾਂ ਕੱਢਦਾ ਵਾ ਵੀ ਤੂੰ ਇਹ ਕੰਮ ਕਿਉਂ ਕੀਤਾ, ਪਰ ਮੈਂ ਤੇਰਾ ਚੰਗਾ ਸੋਚਿਆ ਤੇ ਤਾਂ ਹੀ ਕੀਤਾ।
ਹਾਏ ਨਹੀਂ ਦੀਦੀ, ਮੈਂ ਨਹੀਂ ਤੁਹਾਨੂੰ ਕਦੀ ਮਾੜਾ ਸੋਚਿਆ, ਕਦੀ ਵੀ ਨਹੀਂ ਵੀ ਦੀਦੀ ਮਾੜੀ ਆ ਮੇਰੇ ਵਾਸਤੇ, ਮੈਂ ਕਦੀ ਨਹੀਂ ਤੁਹਾਨੂੰ ਮਾੜਾ ਸੋਚਿਆ। ਤੁਸੀਂ ਤਾਂ ਇੰਨਾ ਚੰਗਾ ਮੇਰੇ ਵਾਸਤੇ ਹਮੇਸ਼ਾ ਹੀ ਸੋਚਦੇ ਆ।
ਚੱਲ ਹੁਣ ਬਹਿ ਤੇ ਮੈਂ ਵਧੀਆ ਜਿਹੀ ਚਾਹ ਬਣਾ ਕੇ ਲਿਆਵਾਂ, ਇਹ ਤੇਰੇ ਫੈਸਲੇ ਦੀ ਚਾਹ ਹੀ ਸਹੀ, ਠੀਕ ਆ ਨਾ?
ਕੋਈ ਨਹੀਂ ਦੀਦੀ, ਠੀਕ ਆ।
ਹਾਏ ਹਾਏ, ਮੈਂ ਤੇ ਇੱਕੋ ਹੀ ਗੱਲ ਤੇ ਰੋਈ ਜਾਂਦੀ, ਖਪੀ ਜਾਂਦੀ, ਮੈਨੂੰ ਤੇ ਕੁਛ ਦੂਜੇ ਹੀ ਗੱਲ ਹੀ ਨਹੀਂ ਸੁੱਝਦੀ ਸੀ, ਨਾ ਮੇਰਾ ਧਿਆਨ ਹੀ ਕਿਸੇ ਗੱਲ ਵੱਲ ਜਾਂਦਾ ਸੀ। ਹਾਏ, ਸਾਰਾ ਪਰਿਵਾਰ ਫੇਰ ਮੇਰੇ ਲਈ ਕਿੰਨਾ ਖੁਸ਼ ਹੋ ਗਿਆ ਹਨਾ। ਮੈਨੂੰ ਪਰੇਸ਼ਾਨੀ ਜੀ ਵਾਲੀ ਇਹ ਗੱਲ ਲੱਗਦੀ ਸੀ, ਪਰ ਮੈਨੂੰ ਇੰਨਾ ਨਹੀਂ ਪਤਾ ਵੀ ਮੈਂ ਇਸੇ ਘਰ 'ਚ ਹੀ ਰਹਿ ਜਾਣਾ ਵਾ। ਮੈਨੂੰ ਇਹ ਔਖਾ ਲੱਗਦਾ ਜਦੋਂ ਮੰਮੀ ਕਹਿੰਦੇ ਸੀ ਤੈਨੂੰ ਲੈ ਜਾਣਾ ਵਾ। ਹਾਂ ਚੱਲ, ਮੈਂ ਆਪਣੇ ਕੱਪੜੇ ਵੀ ਸਾਰੇ ਪਾ ਲਿਆ ਕਰੂੰਗੀ ਹਨਾ। ਗੱਲ ਦੀਦੀ ਦੀ ਸਹੀ ਆ। ਨਹੀਂ, ਹੁਣ ਮੈਂ ਨਾ ਮਨੀ ਵਿਚਾਰੇ ਨੂੰ ਵੀ ਕੋਸ਼ਿਸ਼ ਕਰੂੰਗੀ ਵੀ ਮੈਂ ਸੁਧਾਰ ਲਵਾਂ।
ਕਿੰਨੀ ਭੋਲੀ ਆ। ਮੁੰਡਿਆਂ ਦੇ ਵਿਗੜੇ ਵੀ ਕਦੀ ਸੁਧਰੇ ਆ? ਮਣੀ ਨੇ ਤੇ ਕਦੀ ਵੀ ਨਹੀਂ ਸੁਧਰਨਾ। ਨਾਲੇ ਹੁਣ ਆਇਆ ਊਠ ਪਹਾੜ ਦੇ ਥੱਲੇ। ਉਸ ਤਰ੍ਹਾਂ ਮੈਂ ਕਹਿੰਦੀ ਨਾ, ਕਦੀ ਵੀ ਨਹੀਂ ਕਿਸੇ ਨੇ ਮੰਨਣਾ, ਤੇ ਆਹ ਰਘਬੀਰ ਨੇ ਵੀ ਨਹੀਂ ਗੱਲ ਬਣ ਦੇਣੀ। ਇੰਨਾ ਚੰਗਾ ਸਿੱਧਾ ਨਿਸ਼ਾਨਾ ਲਾਇਆ। ਮੰਮੀ ਨੂੰ ਸਮਝਾਇਆ ਤੇ ਮੰਮੀ ਆਖੇ ਲੱਗ ਗਈ। ਚੱਲ ਹੁਣ ਉਹਦੀ ਮਾਂ ਵੀ ਹੱਥਾਂ 'ਚ ਆ ਗਈ ਆ, ਵਧੀਆ ਹੋ ਗਿਆ। ਰਹੀ ਗੱਲ ਮਣੀ ਦੀ, ਮਣੀ ਨੇ ਤੇ ਕਦੀ ਵੀ ਨਹੀਂ ਸੁਧਰਨਾ। ਉਹ ਤੇ ਜਿਸ ਤਰ੍ਹਾਂ ਦਾ ਹੈਗਾ ਨਾ, ਉਸ ਤਰ੍ਹਾਂ ਦਾ ਰਹਿਣਾ। ਜਿਹੜੇ ਇਹ ਸੁੱਕੇ ਨਸ਼ੇ, ਇਹ ਵੀ ਕਦੀ ਹਟਦੇ ਆ? ਹਜੇ ਕੋਈ ਸ਼ਰਾਬ ਹਟਾ ਲੇ ਤੇ ਮੈਂ ਮੰਨ ਕੇ ਚੱਲਾਂ ਵੀ ਸ਼ਰਾਬ ਹਟ ਜਾਂਦੀ ਆ, ਇਹ ਤੇ ਕਦੀ ਨਹੀਂ ਹਟਣੀ। ਸਾਰੀ ਖੇਡ ਤੇ ਮੈਂ ਜਾਇਦਾਦ ਨੂੰ ਖੇਡੀ ਆ, ਜਾਇਦਾਦ ਬਾਹਰ ਕਿੱਦਾਂ ਜਾਣ ਦੇਵਾਂ? ਔਂਤਰਾ ਐਡਾ ਮਹਿੰਗਾ ਪਲਾਟ ਤੇ ਇੰਨਾ ਬੀਮਾ ਆਉਣਾ ਵਾ। ਹੁਣ ਜਦੋਂ ਘਰ 'ਚ ਵਿਆਹ ਹੋ ਜਾਊਗਾ, ਆ ਬੀਮੇ ਵੀ ਸਾਰੇ ਸਾਡੇ ਕੋਲ ਹੋਣਗੇ ਤੇ ਜਾਇਦਾਦਾਂ ਵੀ ਸਾਰੀਆਂ ਸਾਡੇ ਕੋਲ ਹੀ ਹੋਣਗੀਆਂ। ਮੈਂ ਲੱਗੀ ਚੰਗਾ ਸੋਚਣ ਤੁਹਾਡਾ।
ਸਵੇਰ ਦਾ ਗਿਆ ਤੜਕੇ ਦਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ, ਕਿੱਥੇ ਬੈਠਾ ਹੋਣਾ ਕਿੱਥੇ ਨਹੀਂ। ਹਾਂ ਕਿ ਪੀ ਖਾ ਕੇ ਮਰਿਆ ਹੋਵੇ ਬਈ ਪਿਆ ਹੋਵੇ ਕਿਤੇ। ਵੇ ਆ ਗਿਆ ਵਾ ਰੱਜ ਕੇ ਮਰਨਿਆ। ਮੈਂ ਤੇਰੇ ਬਾਰੇ ਸੋਚਣ ਡਈ ਵੀ ਸਵੇਰ ਦਾ ਉੱਜੜਿਆ ਮਨੇਰ ਦਾ, ਪਤਾ ਨੀ ਕਿੱਥੇ ਮਰਿਆ ਕਿੱਥੇ ਨਹੀਂ। ਹਾਂ ਤੂੰ ਕਿਉਂ ਨਹੀਂ ਛੱਡਦਾ ਜਿਹੜਾ ਗੂੰ ਫੱਟ ਖਾਨਾ ਵਾ? ਹੈਂ? ਮੈਂ ਤੇਰੇ ਹੋਰ ਸਿਆਪੇ ਕਰਦੀ ਫਿਰਦੀ ਆ ਵੀ ਕਿਤੇ ਤੇਰਾ ਰਿਸ਼ਤਾ ਆ ਜਾਏ, ਤੇ ਤੂੰ ਹੁਣ ਰੱਜ ਕੇ ਫੇਰ ਆ ਗਿਆ।
ਕੀ ਕੀ?
ਤੈਨੂੰ ਕਿੰਨੇ ਕੁੜੀ ਦੇਣੀ ਏਦਾਂ ਦੀਆਂ ਤੇਰੀ ਸ਼ਕਲਾਂ ਵੇਖ ਕੇ? ਸੁਣਦਾ ਵਾ?
ਹਾਂਜੀ, ਦੱਸੋ।
ਵੇਲੇ ਮਿੱਟੇ ਤੂੰ, ਤੇਰੇ ਨਾਲ ਮੈਂ ਗੱਲਾਂ ਕਰਨ ਡਈ ਆ।
ਦੱਸੋ ਮੰਮੀ, ਕੀ ਗੱਲ ਆ?
ਤੇ ਜਿਹੜਾ ਮੈਨੂੰ ਦੱਸਿਆ ਵਾ।
ਤੂੰ ਵਾਂਡੇ ਗਈ, ਮੈਂ ਸੁਣਿਆ ਤੂੰ ਆ ਗਈ ਆ।
ਤੇ ਤੈਨੂੰ ਦੇਖਣ ਡਿਆ ਮੈਂ ਆ ਗਈ ਆ, ਮੈਂ ਤੈਨੂੰ ਹੀ ਡੀਕਣ ਡਈ ਆ।
ਅੱਛਾ, ਕਿੱਥੇ ਗਈ ਵਾਂਡੇ?
ਤੇਰਾ ਸਿਆਪਾ ਕਰਨ ਗਈ ਸੀ।
ਮੇਰਾ ਕਰਨ?
ਆਹੋ।
ਮੈਂ ਕਿੱਥੇ ਜਾਣਾ?
ਢੱਠੇ ਖੂਹ 'ਚ ਪੈਣਾ ਤੂੰ ਆ ਜਿਹੜਾ ਪੈ ਕੇ ਆਇਆ ਵਾ। ਤੈਨੂੰ ਸ਼ਰਮ ਹੀ ਨਹੀਂ ਆਉਂਦੀ? ਤੇਰੇ ਰਿਸ਼ਤੇ ਬਾਰੇ ਤੁਰੀ ਫਿਰਦੀ ਵੀ ਕਿਤੇ ਤੇਰਾ ਚੜਾ ਹੋ ਜਾਏ ਮਾੜਾ ਚੰਗਾ।
ਰਿਸ਼ਤਾ?
ਆਹੋ।
ਮੇਰਾ?
ਹੋਰ ਕਿਹਦਾ?